ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਸਵਾਗਤ ਹੈ ਤੁਹਾਡਾ Malwa farm information channel ਤੇ। ਅੱਜ ਦੀ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ ਕਰਦੇ ਝੋਨੇ ਨੂੰ ਡੋਡੀ ਰੋਗ ਆ ਗਿਆ, ਕੀ ਹੱਲ ਕਰ ਸਕਦੇ ਹਾਂ ਇਸ ਸਟੇਜ ਤੇ ਝੋਨਾ ਨਸਾਰਾ ਲੈ ਗਿਆ, ਜਾਂ ਉਸ ਤੋਂ ਪਹਿਲਾਂ ਕੀ ਹੱਲ ਕਰ ਸਕਦੇ ਜਿਹੜੇ ਅਗਲੇ ਦਿਨਾਂ ਦੇ ਵਿੱਚ ਨਸਾਰੇ ਲੈਣਗੇ ਝੋਨੇ, ਕਿਉਂਕਿ ਉੱਥੇ ਕਿਤੇ ਨਾ ਕਿਤੇ ਅਗਲੇ ਦਿਨਾਂ 'ਚ ਡੋਡੀ ਦੀ ਪ੍ਰੋਬਲਮ ਆ ਸਕਦੀ ਹੈ, ਜਾਂ ਇਸ ਤੋਂ ਬਾਅਦ ਆਪਾਂ ਕੋਈ ਸਪਰੇਅ ਕਰ ਸਕਦੇ ਹਾਂ ਜਾਂ ਨਾ, ਸਾਵਧਾਨੀਆਂ ਕਿਹੜੀਆਂ ਕਿਹੜੀਆਂ ਰੱਖ ਸਕਦੇ ਹਾਂ, ਤੇ ਨਾਲ ਦੀ ਨਾਲ ਜਿਹੜਾ ਡੋਡੀ ਰੋਗ ਆ ਉਹ ਆਉਣ ਦੇ ਆਪਾਂ ਨੂੰ ਕੀ ਫਾਇਦੇ ਨੇ। ਇਹਦੇ ਇਕੱਲੇ ਆਪਾਂ ਇਕੱਲਾ ਨੁਕਸਾਨ ਹੀ ਨਾ ਦੇਖੀਏ ਡੋਡੀ ਰੋਗ ਦਾ, ਆਪਾਂ ਫਾਇਦੇ ਵੀ ਦੇਖੀਏ ਤੇ ਇਹ ਕਿੰਨਾ ਕੁ ਝਾੜ ਘਟਾ ਸਕਦਾ, ਇੱਥੇ ਇਹ ਵੀ ਮੈਟਰ ਕਰਦਾ, ਫਾਇਦਾ ਵੀ ਕਰਦਾ ਤੇ ਕਿੰਨਾ ਕੁ ਝਾੜ ਘਟਾ ਸਕਦਾ। ਇੱਥੇ ਇਹ ਚੀਜ਼ਾਂ ਸੋਚਣ ਵਾਲੀਆਂ ਤੇ ਸਮਝਣ ਵਾਲੀਆਂ ਹੁੰਦੀਆਂ ਨੇ। ਇਹ ਨਹੀਂ ਹੈਗਾ ਕਿ ਡੋਡੀ ਰੋਗ ਆ ਗਿਆ ਜੀ ਆਪਣਾ ਤਾਂ ਝਾੜ ਗਿਆ। ਕੱਲ੍ਹ ਇੱਕ ਵੀਡੀਓ ਦੇਖੀ, ਭਰਾ ਕਹਿ ਰਿਹਾ ਸੀ ਕਿ 60% ਤੱਕ ਝਾੜ ਘਟਾ ਦਿੰਦਾ। ਨਹੀਂ ਘਟਾਉਂਦਾ ਭਰਾ ਡੋਡੀ ਰੋਗ, ਕਿਉਂ ਨਹੀਂ ਘਟਾਉਂਦਾ ਅੱਗੇ ਗੱਲ ਕਰਦੇ ਹਾਂ। ਉਸ ਤੋਂ ਪਹਿਲਾਂ ਨਵੇਂ ਚੈਨਲ ਨਾਲ ਜੁੜੇ ਹੋ, ਚੈਨਲ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਬਾ ਲਓ, ਅਗਲੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣਗੀਆਂ। ਤੇ ਜੇਕਰ ਫੇਸਬੁੱਕ ਤੇ ਦੇਖੋਗੇ ਤਾਂ ਫੇਸਬੁੱਕ ਪੇਜ ਫੋਲੋ ਕਰ ਲਿਓ। ਪਹਿਲੇ ਨੰਬਰ ਤੇ ਤਾਂ ਜੇ ਤਾਂ ਤੁਹਾਡਾ ਝੋਨਾ ਨਿਸਰ ਗਿਆ, ਇਹ ਤੇ ਤੁਸੀਂ ਕੁਛ ਵੀ ਨਹੀਂ ਕਰ ਸਕਦੇ। ਜੇ ਨਹੀਂ ਨਸਾਰਾ ਹੋਇਆ ਫਿਰ ਕਾਪਰ ਵਗੈਰਾ ਦਾ ਛਿੜਕਾਅ ਕਰ ਸਕਦੇ ਹੋ। ਪਿਛਲੀਆਂ ਵੀਡੀਓ ਤੇ ਤੁਸੀਂ ਵਿਜ਼ਿਟ ਕਰ ਸਕਦੇ ਹੋ, ਉੱਥੇ ਆਪਾਂ ਸਾਰਾ ਕੁਛ ਡਿਟੇਲ 'ਚ ਗੱਲ ਕੀਤੀ ਹੋਈ ਹੈ। ਹੁਣ ਆ ਗਈ ਗੱਲ ਇਸ ਸਟੇਜ ਤੇ। ਹੁਣ ਇਹ PR 131 ਝੋਨਾ ਗਾ, A to G ਜਿੰਨਾ ਵੀ ਨਸਾਰਾ ਲੈਤਾ, ਜਿੰਨੀ ਵੀ ਫਲਾਵਰਿੰਗ ਹੋਈ ਆ, ਜਿਹੜੇ ਤਾਂ ਦੇਖੋ ਵੱਟਾਂ ਦੇ ਲਵੇ ਕਈ ਵਾਰੀ ਪਸੇਤੇ ਵੀ ਹੁੰਦੇ ਆ ਤੇ ਅਗੇਤੇ ਵੀ ਬੂਟੇ ਹੁੰਦੇ ਨੇ, ਉਹਨਾਂ ਬੂਟਿਆਂ ਨੂੰ ਛੱਡ ਕੇ ਜਿਹੜੀ ਵਿੱਚ ਜਿਵੇਂ ਕਿ ਇਸ ਆਪਾਂ ਕਹਿ ਲਈਏ ਇਸ ਕਿਆਰੇ ਦੇ ਵਿੱਚ ਸਾਰੀ ਮੁੰਜਰ ਮੋੜ ਗਿਆ, ਤਾਂ ਇਹਨੇ ਜਿੰਨਾ ਵੀ ਨਸਾਰਾ ਕੀਤਾ A to G ਸਾਰਾ ਮੀਂਹ ਕਣੀ ਬਾਰਿਸ਼ ਦੇ ਵਿੱਚ ਹੀ ਕੀਤਾ। ਹੁਣ ਇੱਥੇ ਤੁਸੀਂ ਨੁਕਸਾਨ ਦੀ ਦਰ ਦੇਖ ਸਕਦੇ ਹੋ ਕਿੰਨੀ ਕੁ, ਕੋਈ ਖਾਸ ਨਹੀਂ, ਕਿਤੇ ਨਾ ਕਿਤੇ ਤੁਹਾਨੂੰ ਦਾਣਾ ਦਾਗੀ ਮਿਲ ਸਕਦਾ, ਪਰ ਇਹਨਾਂ ਦੇ ਵਿੱਚ ਵੀ ਗਿਰੂ ਮਿਲ ਜਾਣਗੇ। ਕਿਤੇ ਨਾ ਕਿਤੇ ਬਿਨਾਂ ਚੌਲ ਤੋਂ ਕਹਿਣ ਦਾ ਭਾਵ ਫੋਕ ਵੀ ਦੇਖਣ ਨੂੰ ਮਿਲੂ। ਇਹ ਨਹੀਂ ਹੈਗਾ ਕਿ ਨਸਾਰਾ ਬਾਰਿਸ਼ ਦੇ ਵਿੱਚ ਹੋ ਗਿਆ ਆਪਣੀਆਂ ਫੋਕ ਦੀਆਂ ਟਰਾਲੀਆਂ ਭਰ ਜਾਣਗੀਆਂ ਜੀ, ਨਹੀਂ, ਇਹ ਕਦੇ ਵੀ ਨਹੀਂ ਹੁੰਦਾ। ਹਾਂ, ਨੁਕਸਾਨ ਕੁਛ ਪਰਸੈਂਟ ਜ਼ਰੂਰ ਹੋ ਜਾਂਦਾ ਕਿਤੇ ਨਾ ਕਿਤੇ ਅਚਾਨਕ ਹੀ ਬਾਰਿਸ਼ ਹੋ ਗਈ, ਪਰ ਬੂਟੇ ਬਹੁਤ ਇੰਟੈਲੀਜੈਂਟ ਨੇ, ਇੱਥੇ ਇਹ ਮਾਰ ਨਹੀਂ ਖਾਂਦੇ, ਇਹ ਮਾਰ ਉੱਥੇ ਖਾਂਦੇ ਆ। ਇਹਦੀ ਫਲਾਵਰਿੰਗ ਹੋ ਰਹੀ ਆ, ਤੁਹਾਨੂੰ ਢੋਲੀਆਂ ਵਾਲੇ ਬੰਦੇ ਮਿਲ ਗਏ, ਤੁਸੀਂ ਲੈ ਕੇ ਆ ਗਏ ਵੀ ਬਾਈ ਪਤਾ ਨਹੀਂ ਪਿਛਲੇ ਪਹਿਰ ਮਿਲਣਗੇ ਕਿ ਨਾ, ਕੱਲ੍ਹ ਨੂੰ ਮਿਲਣਗੇ ਕਿ ਨਾ, ਭਰਾਵਾ ਸਾਡੇ ਤਾਂ ਛਿੜਕਾਅ ਕਰ ਦਿਓ, ਉੱਥੇ ਜ਼ਰੂਰ ਨੁਕਸਾਨ ਹੋ ਜਾਂਦਾ। ਹੁਣ ਚਲੋ ਆਪਾਂ ਉਸ ਵਿਸ਼ੇ 'ਤੇ ਹੀ ਆਉਂਦੇ ਹਾਂ। ਡੋਡੀ ਰੋਗ 'ਚ ਹੁਣ ਤੁਹਾਡਾ ਇਸ ਸਟੇਜ 'ਤੇ ਝੋਨਾ ਇੱਥੇ ਕਿਤੇ ਤੁਹਾਨੂੰ ਡੋਡੀਆਂ ਲਮਕਦੀਆਂ ਦਿਖਾਈ ਦਿੰਦੀਆਂ ਨੇ ਇਸ ਤਰੀਕੇ ਦੀਆਂ, ਤਾਂ ਇਹਦੇ 'ਤੇ ਤੁਸੀਂ ਕੁਛ ਵੀ ਨਹੀਂ ਕਰ ਸਕਦੇ, ਸਿਰਫ ਸਾਵਧਾਨੀ ਰੱਖ ਸਕਦੇ। ਉਹ ਸਾਵਧਾਨੀਆਂ ਕਿਹੜੀਆਂ ਨੇ? ਜੇਕਰ ਇਸ ਸਟੇਜ ਤੋਂ ਬਾਅਦ ਤੁਸੀਂ ਆਪਣੇ ਖੇਤ ਦੀ ਮਿੱਟੀ ਦੇ ਮੁਤਾਬਕ 4 ਪਾਣੀ ਲਾਉਣੇ ਆ ਤਾਂ 3 ਪਾਣੀ ਲਾ ਲਿਓ। ਕਹਿਣ ਦਾ ਭਾਵ ਪਾਣੀ 'ਚੋਂ ਹੀ ਕੋਸਟ ਕਟਿੰਗ ਕਰਨੀ ਪਊਗੀ ਤੁਹਾਨੂੰ, ਹੋਰ ਇਹਦਾ ਕੋਈ ਹੱਲ ਨਹੀਂ ਹੈਗਾ। ਪਾਣੀ ਜੇਕਰ ਚੌਥੇ ਦਿਨ ਲਾਉਣੇ ਹੋ ਤਾਂ ਪੰਜਵੇਂ ਛੇਵੇਂ ਲਾ ਲਓ, ਜੇਕਰ ਭਾਈ ਪੰਜਵੇਂ ਲਾਉਣੇ ਹੋ ਤਾਂ ਸੱਤਵੇਂ ਛੇਵੇਂ ਲਾ ਲਓ। ਕਹਿਣ ਦਾ ਭਾਵ 2-3 ਦਿਨ ਨੇ ਜਿਹੜੇ ਪਾਣੀ ਦੀ ਵਧਾ ਲਓ, ਹੋਰ ਇਹਦਾ ਕੋਈ ਹੱਲ ਨਹੀਂ ਹੈਗਾ। ਦੂਜੀ ਸਾਵਧਾਨੀ, ਇਸ ਝੋਨੇ ਦੇ ਵਿੱਚ ਗੇੜੇ ਦੇ ਰਹੇ ਹੋ, ਇੰਸਪੈਕਸ਼ਨ ਕਰ ਰਹੇ ਹੋ ਆਪਣੀ ਫਸਲ ਦੀ, ਉਸ ਝੋਨੇ ਦੇ ਵਿੱਚ ਨਹੀਂ ਜਾਣਾ ਜਿਹੜਾ ਅਜੇ ਨਸਾਰੇ ਤੱਕ ਨਹੀਂ ਗਿਆ। ਇਹ ਸਾਵਧਾਨੀ ਰੱਖਣੀ ਆ, ਨਹੀਂ ਤੁਸੀਂ ਆਪਣੇ ਆਪ ਜਿਹੜੇ ਬਿਮਾਰੀ ਦੇ ਕਾਰਨ ਨੇ ਤੁਸੀਂ ਉਹ ਆਪ ਹੀ ਭਈ ਆਪਦੇ ਦੂਜੇ ਝੋਨੇ 'ਚ ਲੈ ਕੇ ਜਾਓਗੇ। ਇਹ ਸਾਵਧਾਨੀ ਹੋ ਗਈ। ਅਗਲੀ ਸਾਵਧਾਨੀ ਕਟਾਈ ਦੇ ਸਮੇਂ 'ਤੇ, ਇਹਦੀ ਕਟਾਈ ਆ ਜਿਹੜੀ ਉਹ ਤੁਸੀਂ ਪਿਛਲੇ ਪਹਿਰ ਹੀ ਕਰਨੀ ਆ। ਕਹਿਣ ਦਾ ਭਾਵ 1 ਵਜੇ ਤੋਂ ਬਾਅਦ ਬਾਅਦ ਕਰਨੀ ਆ। ਜੇਕਰ ਪਹਿਲਾਂ ਕਰ ਲਓਗੇ, ਤੁਹਾਡੇ ਦੂਸਰੇ ਝੋਨੇ ਦੇ ਜਿਹੜੇ ਦਾਣੇ ਨੇ ਉਹ ਵੀ ਖਰਾਬੇ ਵੱਲ ਨੂੰ ਚਲੇ ਜਾਣਗੇ। ਕਹਿਣ ਦਾ ਭਾਵ ਝੋਨਾ ਡਿਸਕਲਰ ਹੋ ਜੂ, ਫਿਰ ਵੇਚਣ ਵੇਲੇ ਕਿਤੇ ਨਾ ਕਿਤੇ ਪ੍ਰੋਬਲਮ ਆ ਜਾਂਦੀ ਹੈ, ਫਿਰ ਉੱਥੇ ਆਪਾਂ ਨੂੰ ਥੋੜ੍ਹਾ ਜਿਹਾ ਪ੍ਰੋਬਲਮ ਫੇਸ ਕਰਨੀ ਪੈਂਦੀ ਹੈ। ਹੁਣ ਆ ਗਈ ਗੱਲ ਡੋਡੀ ਆਉਣੀ ਚੰਗੀ ਗੱਲ ਕਿਉਂ ਆ? ਅਸੀਂ ਇਹਨੂੰ ਚੰਗੀ ਮੰਨਦੇ ਹਾਂ, ਪਤਾ ਨਹੀਂ ਕੋਈ ਕਿਵੇਂ ਮੰਨਦਾ ਕਿ ਹੈ ਬਿਮਾਰੀ ਆ ਪਰ ਹੈਗੀ ਚੰਗੀ ਆ। ਉਹ ਕਿਵੇਂ ਹੈਗੀ? ਇਹ ਇੱਕ ਗੱਲ ਨੋਟ ਕਰ ਲਓ, ਮਾੜੇ ਧੂੜੇ ਝੋਨੇ ਦੇ ਵਿੱਚ ਡੋਡੀ ਵੀ ਨਹੀਂ ਆਉਂਦੀ। ਜਿਹੜੀ ਡੋਡੀ ਰੋਗ fallsmut ਕਹਿ ਦਿੰਦੇ ਆਪਾਂ, ਤਾਂ ਇਹ ਉੱਥੇ ਹੀ ਆਉਂਦਾ ਜਿੱਥੇ ਕਿਤੇ ਥੋੜ੍ਹਾ ਮੋਟਾ ਝੋਨਾ ਚੰਗਾ ਹੁੰਦਾ। ਜਿਹੜਾ ਝੋਨਾ ਰਾਂਗੜਾ ਜਾਂ ਜਿਹੜਾ ਝੋਨਾ ਪਤਲਾ ਗਾ, ਜਿਹੜਾ ਝੋਨਾ ਕਮਜ਼ੋਰ ਆ, ਉੱਥੇ ਛੇਤੀ ਕਿਤੇ ਡੋਡੀ ਰੋਗ ਵੀ ਨਹੀਂ ਆਉਂਦਾ। ਨਾ ਮਾਤਰ ਆਊਗਾ, ਜੇਕਰ ਆਊਗਾ ਘੱਟ ਆਊਗਾ। ਡੋਡੀ ਰੋਗ ਵੀ ਉੱਥੇ ਆਉਂਦਾ ਜਿੱਥੇ ਕਿਤੇ ਚੰਗਾ ਪਾਣੀ ਆ, ਚੰਗੀ ਫਸਲ ਆ, ਚੰਗੀ ਤੁਸੀਂ ਸੇਵਾ ਕੀਤੀ ਆ। ਸੇਵਾ ਦਾ ਮਤਲਬ ਇਹ ਨਹੀਂ ਹੈਗਾ ਕਿ ਤੁਸੀਂ ਦੂਸਰੀਆਂ ਜਿਹੜੀਆਂ ਬੂਟਾ ਬਣਾਉਣ ਵਾਲੀਆਂ ਜਾਂ ਹੋਰ ਚੀਜ਼ਾਂ, ਕਹਿਣ ਦਾ ਭਾਵ ਨਾਈਟ੍ਰੋਜਨ ਤੁਸੀਂ ਠੀਕ ਪਾਈ ਆ। ਜੇਕਰ ਦੇਖੋ ਓਵਰਡੋਜ਼ ਪਾਈ, ਓਵਰਡੋਜ਼ ਤਾਂ ਕਿਸੇ ਵੀ ਚੀਜ਼ ਦੀ ਮਾੜੀ ਆ। ਮੁੱਕਦੀ ਗੱਲ ਇਹੀ ਆ ਕਿ ਤੁਹਾਡੇ ਡੋਡੀ ਆਉਂਦੀ ਆ, ਝੋਨੇ ਦਾ ਝਾੜ ਚੰਗਾ ਰਹੂਗਾ। ਹੁਣ ਇਹ ਵਿੱਚ ਬਹੁਤ ਸਾਰੇ ਵੀਰ ਕਹਿੰਦੇ ਨੇ ਕਿ ਇਹ ਝਾੜ ਘਟਾਉਂਦੀ ਆ, ਅੱਧੇ ਤੋਂ ਵੱਧ ਉੱਡ ਜਾਂਦਾ। ਨਹੀਂ ਉੱਡਦਾ। ਡੋਡੀ ਵੀ ਉੱਥੇ ਹੀ ਆਊਗੀ ਜਿੱਥੇ ਝਾੜ ਚੰਗਾ ਦੇ ਕੇ ਜਾਂਦਾ ਝੋਨਾ। ਜੇ ਆਮ ਕਿਸਮਾਂ ਦੇ ਮੁਕਾਬਲੇ 10 ਮਣ ਝਾੜ ਵੱਧ ਵਾਲਾ ਝੋਨਾ ਗਾ, ਫੇਰ ਹੀ ਡੋਡੀ ਆਉਂਦੀ ਆ। ਜੇਕਰ ਉਹ 2-4 ਮਣ ਝਾੜ ਉੱਡਦਾ ਵੀ ਆ ਤਾਂ ਵੀ 5-4 ਮਣ ਆਪਣੇ ਪੱਲੇ ਪੈ ਜਾਂਦਾ। ਇਸ ਚੀਜ਼ ਨੂੰ ਦਿਮਾਗ 'ਚ ਬਿਠਾ ਲਓ, ਛੇਤੀ ਕਿਤੇ ਡੋਡੀ ਇੰਨਾ ਨੁਕਸਾਨ ਨਹੀਂ ਕਰਦੀ ਜਿੰਨਾ ਪ੍ਰਚਾਰਿਆ ਜਾ ਰਿਹਾ। ਡੋਡੀ ਦਾ ਨੁਕਸਾਨ 1.5 ਤੋਂ ਲਾ ਕੇ ਐਂਡ ਟੂ ਐਂਡ 3 ਕੁਆਂਟਲ ਤੱਕ ਹੁੰਦਾ। ਇਹ ਨਹੀਂ ਹੈਗਾ ਕਿ ਭਾਈ ਤੁਹਾਡੇ ਡੋਡੀ ਆ ਗਈ ਤੇ ਬਹੁਤ ਹੀ ਜ਼ਿਆਦਾ ਝਾੜ ਹੋ ਗਿਆ, ਇੱਥੇ ਇਹ ਚੀਜ਼ ਮੈਟਰ ਨਹੀਂ ਕਰਦੀ। ਦੂਜਾ ਨੰਬਰ, ਆਪਣੀਆਂ ਕਲਾਕਾਰੀਆਂ ਨੇ ਜਿਹੜੀਆਂ ਉਹ ਵੇਚਣ ਵੇਲੇ ਕਰਨੀਆਂ ਪੈਂਦੀਆਂ ਨੇ। ਕਹਿਣ ਦਾ ਭਾਵ ਬਹੁਤ ਸਾਰੇ ਵੀਰ ਨੇ ਜਿਹੜੇ ਝਾੜ ਲਵਾ ਕੇ ਮੰਡੀ ਦੇ ਵਿੱਚ ਵੇਚਦੇ ਆ ਅਤੇ ਕਾਫੀ ਸਾਰੇ ਭਰਾ ਨੇ ਜਿਹੜੇ ਬਾਹਰ ਵੇਚਦੇ ਨੇ। ਬਾਹਰ ਕਹਿਣ ਦਾ ਭਾਵ ਸਿੱਧਾ ਸੈਲਰਾਂ ਨੂੰ ਦਿੰਦੇ ਨੇ। ਉੱਥੇ ਜੇਕਰ 3 ਕੁਆਂਟਲ ਦਾ ਫਰਕ ਪੈਣਾ ਹੁੰਦਾ, ਉਹ 1.5 ਦੀ ਰਹਿ ਜਾਂਦਾ। ਉਹ ਵੀ ਇੱਕ ਚੀਜ਼ ਮੈਟਰ ਕਰਦੀ ਹੈ, ਕਿਉਂਕਿ ਇੱਥੇ ਤੁਹਾਡੇ ਝਾੜਨੇ ਦੇ ਵਿੱਚ ਡੋਡੀ ਅੱਡ ਨਿਕਲ ਜਾਂਦੀ ਹੈ, ਅੱਧੇ ਵਿੱਚ ਅੱਧ ਨਿਕਲ ਜਾਂਦੀ ਹੈ, ਸਾਰੀ ਨਹੀਂ ਨਿਕਲਦੀ, ਭੁੱਲ ਜਾਓ। ਤਾਂ ਇਸੇ ਕਰਕੇ ਡੋਡੀ ਰੋਗ fallsmut ਇੰਨਾ ਮਾੜਾ ਨਹੀਂ ਹੈਗਾ ਜਿੰਨਾ ਆਪਾਂ ਨੇ ਇਹਨੂੰ ਬਣਾ ਰੱਖਿਆ। ਅਸੀਂ ਇਹਨੂੰ ਚੰਗਾ ਸਿਸਟਮ ਮੰਨਦੇ ਹਾਂ। ਝੋਨੇ ਦੇ ਝਾੜ ਚੰਗੇ ਰਹਿਣਗੇ, ਡੋਡੀ ਰੋਗ ਵੀ ਆਊਗੀ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਸੋ ਸ਼ਾਇਦ ਵੀਡੀਓ ਦੇ ਵਿੱਚ ਹੋ ਸਕਦਾ ਸਖਤਾਈ ਦਾ ਰੁੱਖ ਦੇਖਣ ਨੂੰ ਮਿਲਿਆ ਹੋਵੇ, ਉਹਦਾ ਕਾਰਨ ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਕਾਫੀ ਸਾਰਾ ਪ੍ਰਚਾਰ ਡੋਡੀ 'ਤੇ ਹੋਈ ਗਿਆ ਕਿ ਯਾਰ ਡੋਡੀ ਰੋਗ ਆ ਗਿਆ, ਝੋਨੇ ਦੇ ਝਾੜ ਹੀ ਘੱਟ ਜਾਣਗੇ। ਸੋ ਉਹ ਦੇਖ ਰਹੇ ਸੀ, ਸੋਚਦੇ ਸੀ ਸ਼ਾਇਦ ਕੋਈ ਭਰਾ ਸਾਡੇ ਵਰਗਾ ਠੀਕ ਵੀਡੀਓ ਪਾ ਦੇ, ਪਰ ਨਹੀਂ, ਪਤਾ ਨਹੀਂ ਕਾਹਤੋਂ ਅਸੀਂ ਲਾਈਨ 'ਚ ਚੱਲ ਪੈਂਦੇ ਹਾਂ। ਅਸੀਂ ਜਿੱਧਰ ਨੂੰ ਵਿਊ ਵੱਧ ਆਉਂਦੇ ਉੱਧਰ ਨੂੰ ਚੱਲ ਪੈਂਦੇ ਹਾਂ। ਅਸੀਂ ਇੱਕ ਦੂਸਰੇ ਦੀ ਰੀਸ ਕਰਨ ਲੱਗ ਜਾਂਦੇ ਹਾਂ, ਜਾਂ ਅਸੀਂ ਕਹਿ ਲਈਏ ਕਿ ਜਿਹੜਾ ਤੁਸੀਂ ਦੇਖਣਾ ਚਾਹੁੰਦੇ ਹੋ ਉਹੀ ਦਿਖਾਉਂਦੇ ਹਾਂ, ਪਰ ਜਿਹੜੀਆਂ ਵਿਚਲੀਆਂ ਗੱਲਾਂ ਹੁੰਦੀਆਂ ਨੇ ਉਹ ਕਿਤੇ ਨਾ ਕਿਤੇ ਭੁੱਲ ਜਾਂਦੇ ਹਾਂ। ਜਿਹੜੀਆਂ ਅਸਲੀ ਗੱਲਾਂ ਹੁੰਦੀਆਂ ਨੇ, ਜਿਹੜੇ ਅਸਲੀ ਤੱਥ ਹੁੰਦੇ ਨੇ, ਜਿਹੜੀਆਂ ਮੰਡੀ ਦੇ ਵਿੱਚ ਜਾ ਕੇ, ਜਿਹੜੀਆਂ ਪ੍ਰੈਕਟੀਕਲ ਜਿਹੜੀਆਂ ਖੇਤਾਂ ਦੇ ਵਿੱਚ ਜਾ ਕੇ ਵਾਪਰਦੀਆਂ ਨੇ, ਜਿਹੜੀਆਂ ਗੱਲਾਂ ਆਪਾਂ ਕਹਿ ਲਈਏ ਕਿ ਖੇਤੀ ਕਰਨ ਵਾਲੇ ਜਿਹੜੇ ਉਸ ਕੋਠੇ ਦੇ ਲਵੇ ਚਾਰ ਭਾਈ ਇਕੱਠੇ ਹੁੰਦੇ ਨੇ, ਜਿਹੜੇ ਇੱਕ ਕਿਸਮ ਦੀ ਖੇਤੀ ਸੱਥ ਲੱਗਦੀ ਹੈ, ਜਿਹੜੀਆਂ ਉੱਥੇ ਦੇਸੀ ਗੱਲਾਂ ਹੁੰਦੀਆਂ ਨੇ ਉਹ ਭੁੱਲ ਜਾਂਦੇ ਹਾਂ। ਬਸ ਇੱਕ ਕਿਤਾਬਾਂ ਚੱਕੀਆਂ ਅਤੇ ਉਹਦੇ ਵਿੱਚੋਂ ਸਾਰਾ ਕੁਛ ਹੀ ਦੱਸਤਾ। ਸਾਰਾ ਕੁਛ ਕਿਤਾਬਾਂ 'ਚ ਨਹੀਂ ਹੁੰਦਾ, ਪ੍ਰੈਕਟਿਸ ਬਹੁਤ ਮੈਟਰ ਕਰਦੀ ਹੈ। ਸੋ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।